ਅਸੀਂ ਕਿਸੇ ਵੀ ਕੰਟਰੀ ਦੇ ਟੂਰਿਸਟ ਵੀਜ਼ੇ ਨੂੰ ਲੈਣਾ ਬਹੁਤ ਜ਼ਿਆਦਾ ਔਖਾ ਬਣਾ ਚੁੱਕੇ ਹਾਂ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਸ਼ਾਇਦ ਲੱਖਾਂ ਰੁਪਇਆ ਦੇਵਾਂਗੇ ਤੇ ਫੇਰ ਹੀ ਟੂਰਿਸਟ ਵੀਜ਼ਾ ਲੱਗੂਗਾ। ਕੋਈ ਲੱਖਾਂ ਰੁਪਇਆ ਦੇ ਕੇ ਵੀਜ਼ਾ ਨਹੀਂ ਕਦੀ ਵੀ ਮਿਲਦਾ ਹੁੰਦਾ। 2 ਲੱਖਾਂ ਰੁਪਇਆ ਦੇ ਕੇ ਤੁਸੀਂ ਜੁਗਾੜ ਲਾ ਕੇ ਜ਼ਿਆਦਾਤਰ ਬੱਚੇ ਆਪਣੇ ਪੈਸੇ ਖਰਾਬ ਜ਼ਰੂਰ ਕਰ ਸਕਦੇ ਆ। ਸ਼ਾਇਦ ਦੋ ਚਾਰ ਬੱਚੇ ਐਸੇ ਹੋਣਗੇ ਜਿਨ੍ਹਾਂ ਦਾ ਵੀਜ਼ਾ ਲੱਗ ਜੇ, ਪਰ ਬਾਕੀ ਜਿਹੜੇ ਪੰਜ ਸੱਤ ਬੱਚੇ ਹੁੰਦੇ ਆ, ਉਹਨਾਂ ਦੇ ਜਿਹੜੇ ਪੈਸੇ ਆ ਉਹ ਖਰਾਬ ਜ਼ਰੂਰ ਹੁੰਦੇ ਆ। ਪੈਸੇ ਔਰ ਫਾਈਲ ਦੋਨੋਂ ਖਰਾਬ ਜ਼ਰੂਰ ਹੁੰਦੀਆਂ ਹੀ ਹੁੰਦੀਆਂ ਵਾ। ਜੁਗਾੜ ਕਿਸੇ ਕਿਸੇ ਦਾ ਹੀ ਲੱਗਦਾ ਹੁੰਦਾ ਵਾ। ਦੇਖੋ, ਅੱਜ ਮੈਂ ਤੁਹਾਨੂੰ ਉਸ ਚੀਜ਼ ਦੇ ਬਾਰੇ ਦੱਸਾਂਗਾ ਜਿਹਦੇ ਨਾਲ ਕਿ ਤੁਸੀਂ ਆਪਣੀ ਫਾਈਲ ਲੱਗਣ ਦੇ ਚਾਂਸ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਵਧਾ ਸਕਦੇ ਹੋ। ਇਸ ਚੀਜ਼ ਦੇ ਵਿੱਚ ਤੁਹਾਡੀ ਹੈਲਪ ਤੁਹਾਡਾ ਜਿਹੜਾ Cousin ਹੈਗਾ ਵਾ ਬਾਹਰ ਬੈਠਾ, ਤੁਹਾਡੇ ਕੋਈ ਵੀ ਚਾਚੇ, ਤਾਏ, ਮਾਸੀ, ਭੂਆ, ਮਾਸੜ, ਕਿਸੇ ਦਾ ਵੀ ਬੱਚਾ ਜਿਹੜਾ ਬਾਹਰ ਗਿਆ ਹੋਇਆ ਵਾ, ਚਾਹੇ ਉਹ ਮੇਲ ਆ, ਚਾਹੇ ਉਹ ਫੀਮੇਲ ਆ, ਚਾਹੇ ਉਹ ਸਟੱਡੀ ਵੀਜ਼ੇ ਤੇ ਆ, ਚਾਹੇ ਉਹ ਵਰਕ ਵੀਜ਼ੇ ਤੇ ਆ, ਚਾਹੇ ਉਹ 6 ਮਹੀਨੇ ਪਹਿਲਾਂ ਗਿਆ ਵਾ ਜਾਂ 6 ਸਾਲ ਪਹਿਲਾਂ ਗਿਆ ਵਾ, ਕੋਈ ਵੀ Cousin ਤੁਹਾਡਾ ਬਾਹਰ ਹੈਗਾ ਵਾ ਜਿਹਦੇ ਕੋਲ ਇੱਕ ਵੈਲਿਡ ਵੀਜ਼ਾ ਵਾ, ਉਹ ਤੁਹਾਨੂੰ ਆਪਣੇ ਕੋਲ ਇਨਵੀਟੇਸ਼ਨ ਲੈਟਰ ਭੇਜ ਕੇ ਸੱਦ ਸਕਦਾ ਵਾ। Tourist visa ਹੀ ਐਸੀ ਕੈਟੇਗਰੀ ਹੈਗੀ ਆ ਜਿਹਦੇ ਵਿੱਚ ਬਹੁਤ ਘੱਟ ਖਰਚੇ ਦੇ ਵਿੱਚ ਤੁਸੀਂ ਬਾਹਰ ਜਾ ਸਕਦੇ ਹੋ। Tourist visa ਹੁੰਦਾ ਵਾ ਅਸਲ ਦੇ ਵਿੱਚ ਘੁੰਮਣ ਫਿਰਨ ਦਾ ਵੀਜ਼ਾ, ਪਰ ਇਹਦਾ ਬੈਨੀਫਿਟ ਇਹ ਆ ਤੁਹਾਨੂੰ ਕਿ ਤੁਸੀਂ ਘੱਟ ਖਰਚੇ ਦੇ ਵਿੱਚ ਬਾਹਰ ਜਾ ਕੇ ਆਪਣੇ ਵੀਜ਼ੇ ਨੂੰ ਵਰਕ ਜਾਂ ਸਟੱਡੀ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। ਦੇਖੋ, ਜਦੋਂ ਅਸੀਂ ਇੰਡੀਆ ਤੋਂ ਵੀਜ਼ਾ ਅਪਲਾਈ ਕਰਦੇ ਹਾਂ, ਸਮਝ ਲਓ ਕਿ ਸਪੋਜ਼ ਕਰੋ ਤੁਸੀਂ ਸਟੱਡੀ ਵੀਜ਼ਾ ਅਪਲਾਈ ਕੀਤਾ, ਸਟੱਡੀ ਲੈਣ ਦੇ ਲਈ ਤੁਹਾਡੇ ਕੋਲ ਇੱਥੇ ਬੈਂਡ ਸਕੋਰ ਵੀ ਮੰਗੇ ਜਾਂਦੇ ਆ, ਤੁਹਾਡੇ ਨੰਬਰ ਵੀ ਦੇਖੇ ਜਾਂਦੇ ਆ, ਵਧੀਆ ਤੋਂ ਵਧੀਆ ਕਾਲਜ ਵੀ ਤੁਹਾਨੂੰ ਇੱਥੋਂ ਲੈਣਾ ਪੈਂਦਾ ਵਾ, ਤੁਹਾਨੂੰ ਆਪਣੀ GIC ਵੀ ਪੇ ਕਰਨੀ ਪੈਂਦੀ ਆ, ਤੁਹਾਨੂੰ ਆਪਣੇ ਸਾਲ ਦੀ ਫੀਸ ਵੀ ਪੇ ਕਰਨੀ ਪੈਂਦੀ ਆ। ਇਸ ਟਾਈਮ ਦੇ ਉੱਪਰ ਪੂਰੇ ਸਾਲ ਦੀ ਫੀਸ ਪੇ ਕਰਨ ਤੋਂ ਬਾਅਦ ਤੁਹਾਨੂੰ ਤਕਰੀਬਨ 10 ਤੋਂ 11 ਲੱਖ ਰੁਪਇਆ GIC ਦੇ ਕੇ ਫਿਰ ਇੱਕ ਕਾਲਜ ਦੇ ਵਿੱਚ ਐਡਮਿਸ਼ਨ ਮਿਲਦੀ ਪਈ ਆ। ਮਤਲਬ ਤਕਰੀਬਨ ਤੁਹਾਡਾ 24 ਤੋਂ 25 ਲੱਖ ਰੁਪਇਆ ਕੈਨੇਡਾ ਜਾਂਦਾ ਲੱਗਦਾ ਪਿਆ ਵਾ। ਔਰ ਜੇ ਵਰਕ ਪਰਮਿਟ ਲੈਂਦੇ ਹੋ ਤਾਂ ਵਰਕ ਪਰਮਿਟ ਦੇ ਵਿੱਚ ਤੁਹਾਡੇ ਕੋਲ ਕਿਸੇ ਵੀ ਕੰਸਲਟੈਂਟ ਨੇ 25-30 ਲੱਖ ਰੁਪਏ ਤੋਂ ਘੱਟ ਪੈਸੇ ਨਹੀਂ ਮੰਗਣੇ। ਵੈਸੇ ਤਾਂ 35-35, 40-40 ਲੱਖ ਰੁਪਇਆ ਵੀ ਲੈਂਦੇ ਪਏ ਆ, ਪਰ ਤਕਰੀਬਨ ਜੇ ਕੋਈ ਵਧੀਆ ਬੰਦਾ ਲੱਭ ਜਾਂਦਾ ਤੇ 25-30 ਲੱਖ ਰੁਪਏ ਤੋਂ ਘੱਟ ਪੈਸੇ ਉਹ ਵੀ ਨਹੀਂ ਲੈਂਦਾ। ਔਰ ਉਹ ਵੀ ਪੈਸੇ ਤੁਹਾਡੇ ਕੋਲੋਂ ਐਡਵਾਂਸ ਲਏ ਜਾਣੇ ਆ ਉਸ ਦਿਨ ਜਿਸ ਦਿਨ ਤੁਹਾਡੀ LMIA ਆਉਂਦੀ ਆ, ਨਾ ਕਿ ਉਸ ਦਿਨ ਜਦੋਂ ਤੁਹਾਡਾ ਵੀਜ਼ਾ ਲੱਗਦਾ ਵਾ। ਤੁਹਾਡੇ ਨਾਲ ਫਰਾਡ ਹੋਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਤੁਹਾਨੂੰ ਕੁਝ ਨਹੀਂ ਪਤਾ ਹੁੰਦਾ ਕਿ LMIA ਕਿਸ ਬਿਹਾਫ ਤੇ ਮਿਲੀ ਆ, ਬਾਹਰ ਜਾ ਕੇ ਤੁਹਾਨੂੰ ਉਹ ਕੰਮ ਮਿਲਣਾ ਵਾ ਜਾਂ ਨਹੀਂ ਮਿਲਣਾ। ਇਹੀ ਜੇ ਤੁਸੀਂ ਟੂਰਿਸਟ ਵੀਜ਼ਾ ਦੇ ਉੱਪਰ ਬਹੁਤ ਘੱਟ ਖਰਚੇ ਦੇ ਵਿੱਚ ਹਜ਼ਾਰਾਂ ਰੁਪਇਆਂ ਦੇ ਵਿੱਚ ਬਾਹਰ ਪਹੁੰਚਦੇ, ਉੱਧਰ ਜਾ ਕੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੰਮ ਦੇਖ ਕੇ ਫਿਰ ਲੈਂਦੇ। ਇੱਕ ਤਾਂ ਤੁਹਾਡਾ ਜਿਹੜਾ ਖਰਚਾ ਵਾ ਉਹ ਅੱਧੇ ਤੋਂ ਵੀ ਘੱਟ ਲੱਗਣਾ ਸੀ, ਮਤਲਬ ਵਰਕ ਪਰਮਿਟ ਦਾ ਜਿਹੜਾ ਖਰਚਾ ਤੁਹਾਡਾ ਇੱਧਰ ਐਡਵਾਂਸ 'ਚ ਲੱਗਣਾ ਸੀ, ਉੱਧਰ ਜਾ ਕੇ ਉਹੀ ਵਰਕ ਪਰਮਿਟ ਦਾ ਖਰਚਾ ਵਰਕ ਪਰਮਿਟ ਮਿਲਣ ਤੋਂ ਬਾਅਦ ਤੁਸੀਂ ਕਿਸ਼ਤਾਂ ਦੇ ਵਿੱਚ ਦੇ ਸਕਦੇ ਸੀ। ਔਰ ਜਿਹੜਾ ਸਟੱਡੀ ਵੀਜ਼ਾ ਦਾ ਖਰਚਾ ਇੱਧਰ ਤੁਹਾਡਾ 25 ਲੱਖ ਰੁਪਏ ਤੱਕ ਦਾ ਲੱਗਦਾ ਪਿਆ ਸੀ, ਉਹੀ ਉੱਧਰ ਜਾ ਕੇ ਤੁਸੀਂ ਸਿਰਫ ਕਾਲਜ ਦੀ ਜਿਹੜੀ ਕਾਲਜ ਦੀ 1 ਸਾਲ ਦੀ ਫੀਸ ਹੁੰਦੀ ਆ, ਉਹ ਪੇ ਕਰਨੀ ਸੀ, ਉਹ ਵੀ ਤੁਸੀਂ ਕਿਸ਼ਤਾਂ ਦੇ ਵਿੱਚ ਪੇ ਕਰ ਸਕਦੇ ਸੀ। ਕੋਈ ਉੱਧਰ ਜਾ ਕੇ ਫੰਡ ਦਿਖਾਉਣ ਦੀ ਲੋੜ ਨਹੀਂ ਸੀ, ਕੋਈ GIC ਦੇਣ ਦੀ ਲੋੜ ਨਹੀਂ ਹੈਗੀ, ਕੋਈ ਆਈਲੈਟਸ PTE ਦੀ ਲੋੜ ਨਹੀਂ ਹੈਗੀ, ਕੋਈ ਗੈਪ ਦਾ ਚੱਕਰ ਨਹੀਂ ਹੈਗਾ, ਕੋਈ ਕਾਲਜ ਦਾ ਚੱਕਰ ਨਹੀਂ ਹੈਗਾ। ਸਾਲ ਦੀ ਸਟੱਡੀ ਵੀ ਲੈ ਸਕਦੇ ਹੋ, 2 ਸਾਲ ਦੀ ਸਟੱਡੀ ਵੀ ਲੈ ਸਕਦੇ ਹੋ, ਪ੍ਰਾਈਵੇਟ ਕਾਲਜ ਵੀ ਲੈ ਸਕਦੇ ਹੋ, ਗਵਰਨਮੈਂਟ ਕਾਲਜ ਵੀ ਲੈ ਸਕਦੇ ਹੋ। ਇਸ ਕਾਰਨ ਕਰਕੇ Tourist visa ਲੱਗਣ ਦੇ ਚਾਂਸ ਜ਼ਿਆਦਾ ਵਧੀਆ ਵਾ, Tourist visa ਲੈਣਾ ਜ਼ਿਆਦਾ ਵਧੀਆ ਵਾ। ਉਹਦਾ ਕਾਰਨ ਇਹ ਹੈ ਕਿ ਤੁਸੀਂ ਉੱਧਰ ਜਾ ਕੇ ਆਪਣੇ ਵੀਜ਼ੇ ਨੂੰ ਜਦੋਂ ਕਨਵਰਟ ਕਰਵਾਉਂਦੇ ਹੋ, ਸਭ ਤੋਂ ਪਹਿਲੀ ਗੱਲ ਕਿ ਖਰਚਾ ਘੱਟ ਜਾਂਦਾ ਵਾ, ਦੂਜੀ ਗੱਲ ਕਿ ਰਿਕੁਆਇਰਮੈਂਟ ਘੱਟ ਜਾਂਦੀ ਆ। ਇਸ ਕਰਕੇ ਜੇ ਤੁਸੀਂ ਇੱਥੋਂ Tourist visa ਲੈ ਕੇ ਜਾਂਦੇ ਹੋ ਤਾਂ ਬਾਹਰ ਜਾ ਕੇ ਆਪਣੇ ਵੀਜ਼ੇ ਨੂੰ ਈਜ਼ੀਲੀ ਕਨਵਰਟ ਕਰਵਾ ਸਕਦੇ ਹੋ ਔਰ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਤੁਸੀਂ ਉੱਧਰ ਆਪਸ਼ਨ ਚੂਜ਼ ਕਰ ਸਕਦੇ ਹੋ। ਤੁਹਾਨੂੰ ਕਿਸੇ ਦੀ ਵੀ ਗੱਲ ਮੰਨਣ ਦੀ ਲੋੜ ਨਹੀਂ ਪਊਗੀ। ਬਹੁਤ ਤਰ੍ਹਾਂ ਦੇ ਧੋਖੇਧੜੀ ਹੁੰਦੀ ਆ ਇਹ ਕੰਮਾਂ ਦੇ ਵਿੱਚ। ਸਾਰੀਆਂ ਚੀਜ਼ਾਂ ਦੀ ਡਿਟੇਲ ਤਾਂ ਮੈਂ ਤੁਹਾਨੂੰ ਹੋਰ ਵੀਡੀਓਜ਼ ਦੇ ਵਿੱਚ ਕੱਲੀ ਕੱਲੀ ਕੈਟਾਗਰੀ ਦੇ ਹਿਸਾਬ ਨਾਲ ਦਿੰਦਾ ਰਵਾਂਗਾ, ਪਰ ਅੱਜ ਤੁਹਾਨੂੰ Tourist visa ਦਾ ਬੈਨੀਫਿਟ ਸਮਝਾ ਰਿਹਾ ਵਾਂ ਕਿ ਜੇ ਤੁਸੀਂ ਆਪਣਾ Tourist visa ਲੈਣਾ ਚਾਹੁੰਦੇ ਹੋ, ਇੱਕ ਚੀਜ਼ ਕਰਨ ਦੇ ਨਾਲ, ਆਪਣੇ Cousin ਦੇ ਕੋਲੋਂ ਜਾਂ ਕਿਸੇ ਵੀ ਆਪਣੇ ਨੋਨ ਪਰਸਨ ਦੇ ਕੋਲੋਂ ਇਨਵੀਟੇਸ਼ਨ ਲੈਟਰ ਮੰਗਵਾਉਣ ਦੇ ਨਾਲ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਣਗੇ। ਦੇਖੋ, ਤੁਹਾਡੇ Cousin ਨੇ ਕਰਨਾ ਕੁਛ ਨਹੀਂ ਆ, ਸਿੰਪਲੀ ਜਿਹੜੇ ਉਹਦੇ ਫੋਨ ਦੇ ਵਿੱਚ ਡਾਕੂਮੈਂਟ ਪਏ ਆ, ਜਿਵੇਂ ਕਿ passport, residential proof, bank statement, ਇੱਕ ਵੈਲਿਡ ਵੀਜ਼ਾ ਪ੍ਰੂਫ, ਔਰ ਜੇ ਉਹ ਕੋਈ ਕੰਮ ਕਾਰ ਕਰ ਰਿਹਾ ਵਾ ਤਾਂ ਆਪਣੀ ਜੋਬ ਜੁਆਇਨਿੰਗ ਲੈਟਰ ਔਰ ਸੈਲਰੀ ਸਲਿੱਪ, ਇਹੀ ਡਾਕੂਮੈਂਟ ਬਸ ਉਹ ਤੁਹਾਨੂੰ ਭੇਜ ਦੇ ਔਰ ਨਾਲ ਦੇ ਨਾਲ ਇੱਕ ਇਨਵੀਟੇਸ਼ਨ ਲੈਟਰ ਲਿਖ ਕੇ ਭੇਜ ਦੇ, ਜਿਹਦੇ ਵਿੱਚ ਤੁਹਾਡੇ ਬਾਹਰ ਜਾਣ ਦਾ ਪਰਪਸ ਲਿਖ ਕੇ ਦਵੇ ਕਿ ਤੁਹਾਨੂੰ ਉਹ ਬਾਹਰ ਕਿਉਂ ਸੱਦਣਾ ਚਾਹੁੰਦਾ ਵਾ। ਜਦੋਂ ਤੁਹਾਡੇ Cousin ਨੇ ਤੁਹਾਨੂੰ ਇਨਵੀਟੇਸ਼ਨ ਲੈਟਰ ਭੇਜੀ ਤਾਂ ਉਸ ਨੂੰ ਆਪਣਾ ਜਿਹੜਾ ਹੈਗਾ ਵਾ ਜਸਟੀਫਾਈ ਕਰਨਾ ਬਹੁਤ ਜ਼ਿਆਦਾ ਈਜ਼ੀ ਹੋ ਜਾਏਗਾ ਕਿ ਤੁਹਾਡਾ Cousin ਤੁਹਾਨੂੰ ਬਾਹਰ ਸੱਦਦਾ ਪਿਆ ਵਾ। ਤੁਹਾਡਾ ਰਿਲੇਸ਼ਨ ਪ੍ਰੋਪਰ ਜਸਟੀਫਾਈ ਹੋ ਜਾਏਗਾ। ਉਹਦੇ ਵਿੱਚ ਪ੍ਰੋਪਰਲੀ ਤੁਸੀਂ ਦੱਸ ਸਕਦੇ ਹੋ ਕਿ ਇਹ ਤੁਹਾਡੇ ਚਾਚੇ ਦਾ ਬੇਟਾ ਵਾ, ਤਾਏ ਦਾ ਬੇਟਾ ਵਾ, ਭੂਆ ਦਾ ਬੇਟਾ ਵਾ, ਮਾਸੀ ਮਾਸੜ ਦਾ ਬੇਟਾ ਵਾ, ਜਾਂ ਕਿਹੜੀ ਰਿਸ਼ਤੇਦਾਰੀ ਦੇ ਵਿੱਚ ਆ ਰਿਹਾ ਵਾ। ਉਹਨੂੰ ਜਸਟੀਫਾਈ ਕਰਨਾ ਤੁਹਾਡੇ ਲਈ ਬਹੁਤ ਜ਼ਿਆਦਾ ਈਜ਼ੀ ਹੋ ਜਾਏਗਾ। ਸੋ ਮੇਰੇ ਅਕੋਰਡਿੰਗਲੀ ਜੇ ਤੁਸੀਂ ਆਪਣਾ Tourist visa apply ਕਰਦੇ ਹੋ ਤਾਂ ਆਪਣੇ ਕਿਸੇ ਵੀ Cousin ਦੇ ਕੋਲੋਂ ਇਨਵੀਟੇਸ਼ਨ ਲੈਟਰ ਮੰਗਵਾ ਸਕਦੇ ਹੋ। ਵੈਸੇ ਤਾਂ ਇਨਵੀਟੇਸ਼ਨ ਲੈਟਰ ਕਿਸੇ ਯਾਰ ਦੋਸਤ ਦੇ ਕੋਲੋਂ ਜਾਂ ਕਿਸੇ ਵੀ ਨੋਨ ਪਰਸਨ ਦੇ ਕੋਲੋਂ ਮੰਗਵਾ ਸਕਦੇ ਹੋ, ਪਰ ਕਈ ਯਾਰ ਦੋਸਤ ਐਸੇ ਹੁੰਦੇ ਆ ਜੋ ਕਿ ਤੁਹਾਨੂੰ ਬਹਾਨਾ ਮਾਰ ਦਿੰਦੇ ਆ ਕਿ ਮੈਂ ਆਪਣੇ ਮਦਰ ਫਾਦਰ ਨੂੰ ਸੱਦਿਆ ਵਾ ਜਾਂ ਆਪਣੇ ਕਿਸੇ ਹੋਰ ਰਿਸ਼ਤੇਦਾਰ ਨੂੰ ਸੱਦਿਆ ਵਾ ਜਾਂ ਆਪਣੀ ਵਾਈਫ ਨੂੰ, ਫਿਓਂਸੇ ਨੂੰ ਜਾਂ ਆਪਣੇ ਗਰਲਫ੍ਰੈਂਡ ਨੂੰ ਸੱਦਿਆ ਵਾ, ਤਾਂ ਕਰਕੇ ਮੈਂ ਤੈਨੂੰ ਇਨਵੀਟੇਸ਼ਨ ਲੈਟਰ ਨਹੀਂ ਭੇਜ ਸਕਦਾ, ਜਾਂ ਮੈਂ ਆਪਣੀ ਫਾਈਲ ਜਿਹੜੀ ਹੈਗੀ ਆ ਉਹਦੇ ਵਿੱਚ ਮੈਂ ਆਪਣੀ PR apply ਕੀਤੀ ਆ, ਵਰਕ ਪਰਮਿਟ ਅਪਲਾਈ ਕੀਤਾ ਵਾ, ਮੇਰੀ PR ਦੇ ਵਿੱਚ ਮੈਨੂੰ ਪ੍ਰੋਬਲਮ ਆਊਗੀ। ਇਹ ਤੁਹਾਨੂੰ ਬਹਾਨੇ ਮਾਰ ਸਕਦੇ ਆ, ਪਰ ਜਿਹੜਾ Cousin ਹੁੰਦਾ ਵਾ ਉਹ ਕਦੀ ਵੀ ਇਹੋ ਜਿਹੇ ਤੁਹਾਨੂੰ ਬਹਾਨੇ ਨਹੀਂ ਮਾਰੂਗਾ। ਕਿਤੇ ਨਾ ਕਿਤੇ ਉਹ ਤੁਹਾਡੀ ਹੈਲਪ ਜ਼ਰੂਰ ਕਰੂਗਾ, ਕਿਉਂਕਿ ਤੁਹਾਡਾ ਕੋਈ ਨਾ ਕੋਈ ਐਸਾ Cousin ਜ਼ਰੂਰ ਹੁੰਦਾ ਵਾ ਜਿਹਦੇ ਨਾਲ ਕਿ ਤੁਹਾਡਾ ਸਕੇ ਭਰਾਵਾਂ ਤੋਂ ਵੱਧ ਕੇ ਪਿਆਰ ਹੁੰਦਾ ਵਾ। ਸਕੇ ਭਰਾ ਨਾਲ ਭਾਵੇਂ ਪਿਆਰ ਘੱਟ ਹੋਵੇ, ਪਰ Cousin ਦੇ ਨਾਲ ਹਮੇਸ਼ਾ ਤੁਸੀਂ ਦੇਖਿਆ ਹੋਊਗਾ ਕਿ ਲੋਕਾਂ ਦਾ ਜ਼ਿਆਦਾ ਪਿਆਰ ਹੁੰਦਾ ਵਾ। ਇਸ ਕਰਕੇ ਤੁਸੀਂ ਆਪਣੇ ਐਸੇ ਕਿਸੇ ਖਾਸ Cousin ਦੇ ਕੋਲੋਂ ਇੱਕ ਇਨਵੀਟੇਸ਼ਨ ਲੈਟਰ ਮੰਗਵਾਓ। ਇਨਵੀਟੇਸ਼ਨ ਲੈਟਰ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਚੀਜ਼ ਜ਼ਰੂਰ ਯਾਦ ਰੱਖੋ ਕਿ ਮੈਟਰ ਜਿਹੜਾ ਹੈਗਾ ਵਾ ਬਿਲਕੁਲ ਧਿਆਨ ਦੇ ਨਾਲ ਲਿਖੋ, ਸਪੈਲਿੰਗ ਮਿਸਟੇਕ ਬਿਲਕੁਲ ਨਾ ਕਰੋ। ਕਿਸੇ ਵਧੀਆ ਕੰਸਲਟੈਂਟ ਦੀ ਹੈਲਪ ਲਓ ਜੋ ਕਿ ਤੁਹਾਨੂੰ ਪ੍ਰੋਪਰਲੀ ਗਾਈਡ ਕਰ ਸਕੇ ਕਿ ਇਨਵੀਟੇਸ਼ਨ ਲੈਟਰ ਦੇ ਵਿੱਚ ਕੀ ਮੈਟਰ ਲਿਖਣਾ ਹੈਗਾ ਵਾ, ਠੀਕ ਆ।
ਬਾਕੀ ਇਸ ਤੋਂ ਇਲਾਵਾ ਜੇ ਤੁਹਾਡਾ ਕੰਸਲਟੈਂਟ ਵਧੀਆ ਹੈਗਾ ਵਾ, ਜੇ ਤੁਹਾਨੂੰ ਹਰ ਡਾਕੂਮੈਂਟ ਬਾਰੇ ਗਾਈਡ ਕਰਦਾ ਪਿਆ ਵਾ, ਤੁਹਾਨੂੰ ਪ੍ਰੋਪਰਲੀ ਦੱਸਦਾ ਪਿਆ ਵਾ ਕਿ ਇਨਵੀਟੇਸ਼ਨ ਲੈਟਰ ਕਿੱਦਾਂ ਬਣਾਉਣੀ ਹੈ, ਜਾਂ ਤੁਹਾਨੂੰ ਮੈਟਰ ਖੁਦ ਲਿਖ ਕੇ ਦੇ ਰਿਹਾ ਵਾ, ਕੰਸਲਟੈਂਟ ਵਧੀਆ ਵਾ, ਤਾਂ ਤੁਹਾਡੀ ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਹੋ ਜਾਊਗੀ। ਦੇਖੋ, ਹਮੇਸ਼ਾ ਕੰਸਲਟੈਂਟ ਉਹ ਚੂਜ਼ ਕਰੋ ਜੋ ਕਿ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਇੰਨੇ ਪੈਸੇ ਲੱਗਣਗੇ ਤੇ ਮੈਂ ਕੰਮ ਕਰਾ ਦੂੰਗਾ, ਤੁਸੀਂ ਸਿਰਫ ਆਹ ਡਾਕੂਮੈਂਟ ਦੇ ਦਿਓ ਮੈਨੂੰ। ਹਮੇਸ਼ਾ ਕੰਸਲਟੈਂਟ ਉਹ ਚੂਜ਼ ਕਰੋ ਜੋ ਕਿ ਤੁਹਾਨੂੰ ਪ੍ਰੋਪਰਲੀ ਬਾਹਰ ਜਾਣ ਦਾ ਤਰੀਕਾ ਸਮਝਾਉਂਦਾ ਪਿਆ ਵਾ, ਜੋ ਕਿ ਤੁਹਾਨੂੰ ਕੱਲੇ-ਕੱਲੇ ਡਾਕੂਮੈਂਟ ਬਾਰੇ ਡਿਟੇਲ ਦੱਸ ਰਿਹਾ ਵਾ ਕਿ ਕਿਹੜਾ ਡਾਕੂਮੈਂਟ ਲੱਗਣਾ ਵਾ, ਤੁਹਾਨੂੰ ਪ੍ਰੋਪਰਲੀ ਤੁਹਾਡੀ ਫਾਈਲ ਦੀ ਪੂਰੀ ਡਿਟੇਲ ਦੇ ਰਿਹਾ ਵਾ, ਤੁਹਾਨੂੰ ਦੱਸ ਰਿਹਾ ਵਾ ਕਿ ਤੁਹਾਡੀ ਫਾਈਲ ਦੇ ਵਿੱਚ ਕਿਹੜਾ-ਕਿਹੜਾ ਡਾਕੂਮੈਂਟ ਲੱਗੂਗਾ। ਇਹ ਨਹੀਂ ਕਿ ਬਾਅਦ ਚ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਤੁਹਾਡੀ ਫਾਈਲ ਦੇ ਵਿੱਚ ਕਿਹੜਾ ਉਹਨੇ ਡਾਕੂਮੈਂਟ ਯੂਜ਼ ਕੀਤਾ ਸੀ, ਕਿਉਂਕਿ ਸਾਡੇ ਕੋਲ ਇਦਾਂ ਬੜੀ ਵਾਰ ਹੁੰਦਾ ਵਾ ਕਿ ਬੱਚੇ ਆਉਂਦੇ ਆ ਫਾਈਲ ਰਿਫਿਊਜ਼ ਕਰਵਾ ਕੇ, ਤੇ ਜਦੋਂ ਆਪਾਂ ਉਹਨਾਂ ਨੂੰ ਪੁੱਛੀਦਾ ਕਿ ਕਿਹੜੇ-ਕਿਹੜੇ ਡਾਕੂਮੈਂਟ ਲਾਏ, ਤੇ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਆ, ਸਾਡੀ ਸਾਰੀ ਡਿਟੇਲ ਤੇ ਏਜੰਟ ਦੇ ਕੋਲ ਆ, ਉਹਨੂੰ ਪਤਾ ਹੀ ਨਹੀਂ ਕੀ ਕੰਮ ਲਾਤਾ ਸੀ, ਕਿਹੜਾ ਡਾਕੂਮੈਂਟ ਲਾਤਾ ਸੀ। ਵੱਧ ਤੋਂ ਵੱਧ ਕੀ ਕਰਦਾ, ਉਹ ਤੁਹਾਡੇ ਐਗਰੀਕਲਚਰ ਦੇ ਜਾਂ ਡੇਅਰੀ ਫਾਰਮਿੰਗ ਦੇ ਡਾਕੂਮੈਂਟ ਬਣਾ ਕੇ ਲਾ ਦਿੰਦੇ ਆ ਤੇ ਤੁਹਾਨੂੰ ਇਹ ਕਹਿੰਦੇ ਆ ਕਿ ਹਾਂ, ਤੁਹਾਡਾ ਬੜਾ ਵਧੀਆ ਕੰਮ ਕਾਰ ਦਿਖਾਤਾ, ਜਦੋਂ ਕਿ ਤੁਹਾਨੂੰ ਸ਼ਾਇਦ ਇਸ ਚੀਜ਼ ਦਾ ਪਤਾ ਹੀ ਨਹੀਂ ਕਿ ਐਗਰੀਕਲਚਰ ਔਰ ਡੇਅਰੀ ਫਾਰਮਿੰਗ ਦਾ ਕੰਮ ਦਿਖਾਉਣਾ ਸਭ ਤੋਂ ਜ਼ਿਆਦਾ ਨੈਗੇਟਿਵ ਇੰਪੈਕਟ ਪਾਉਂਦਾ ਵਾ ਤੁਹਾਡੀ ਫਾਈਲ ਦੇ ਉੱਪਰ। ਇਸ ਟੌਪਿਕ ਦੇ ਰਿਲੇਟਡ ਵੀ ਮੈਂ ਇੱਕ ਸੈਪਰੇਟ ਵੀਡੀਓ ਤੁਹਾਨੂੰ ਬਣਾ ਕੇ ਦਵਾਂਗਾ, ਜਿਸ 'ਚ ਤੁਹਾਨੂੰ ਪਤਾ ਲੱਗੂਗਾ ਕਿ ਕਿਹੜਾ ਕੰਮਕਾਰ ਸਾਨੂੰ ਆਪਣੀ ਫਾਈਲ ਦੇ ਵਿੱਚ ਦਿਖਾਉਣਾ ਚਾਹੀਦਾ ਵਾ, ਔਰ ਜੇ ਕੋਈ ਬੱਚਾ ਕੰਮਕਾਰ ਕਰਦਾ ਹੀ ਨਹੀਂ ਪਿਆ ਤਾਂ ਉਹ ਕਿਵੇਂ ਆਪਣੇ ਇਨਕਮ ਸੋਰਸ ਨੂੰ ਜਸਟੀਫਾਈ ਕਰ ਸਕਦਾ ਵਾ। ਇਹ ਵੀ ਚੀਜ਼ ਤੁਹਾਨੂੰ ਆਉਣ ਵਾਲੀ ਵੀਡੀਓਜ਼ ਦੇ ਵਿੱਚ ਪਤਾ ਲੱਗ ਜਾਏਗੀ। ਬਾਕੀ ਮੇਨਲੀ ਅੱਜ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਜਸਟ ਇਹ ਚੀਜ਼ ਦੱਸਣਾ ਚਾਹੁੰਦਾ ਵਾਂ ਕਿ ਜੇ ਤੁਹਾਡਾ ਕੋਈ ਵੀ Cousin ਬਾਹਰ ਹੈਗਾ ਵਾ, ਤਾਂ ਤੁਸੀਂ ਆਪਣੇ Cousin ਦੀ ਹੈਲਪ ਲੈ ਕੇ ਉਹਦੇ ਕੋਲੋਂ ਇਨਵੀਟੇਸ਼ਨ ਲੈਟਰ ਮੰਗਵਾ ਕੇ ਔਰ ਕੁਝ ਡਾਕੂਮੈਂਟਸ ਮੰਗਵਾ ਕੇ ਆਪਣਾ Tourist visa ਹਾਸਲ ਕਰ ਸਕਦੇ ਹੋ। ਪਰ ਇਨਵੀਟੇਸ਼ਨ ਲੈਟਰ ਦਾ ਮਤਲਬ ਇਹ ਕਿਤੇ ਨਾ ਸਮਝਿਓ ਕਿ ਜੇ ਇਨਵੀਟੇਸ਼ਨ ਲੈਟਰ ਲੱਗ ਜੂਗੀ ਤਾਂ ਵੀਜ਼ਾ ਪੱਕਾ ਆ ਜਾਊਗਾ। ਇਨਵੀਟੇਸ਼ਨ ਲੈਟਰ ਦੇ ਨਾਲ ਦੇ ਨਾਲ ਆਪਣੀ ਤੁਹਾਡੀ ਪ੍ਰੋਫਾਈਲ ਵੀ ਬਹੁਤ ਜ਼ਿਆਦਾ ਸਟਰੋਂਗ ਹੋਣੀ ਚਾਹੀਦੀ ਹੈ। ਤੁਹਾਡੇ ਆਪਣੇ ਡਾਕੂਮੈਂਟਸ ਵੀ ਸਭ ਤੋਂ ਜ਼ਿਆਦਾ ਮੈਟਰ ਕਰਦੇ ਆ। ਐਮਬੈਸੀ ਸਿਰਫ ਇਹ ਦੇਖਦੀ ਆ ਕਿ ਤੁਹਾਡੀ ਜਿਹੜੀ ਪ੍ਰੋਫਾਈਲ ਆ ਉਹ ਕਿੰਨੀ ਸਟਰੋਂਗ ਆ। ਇਹ ਨਹੀਂ ਕਿ ਇਨਵੀਟੇਸ਼ਨ ਲੈਟਰ ਵਧੀਆ ਵਾ ਤੇ ਤੁਹਾਨੂੰ ਵੀਜ਼ਾ ਮਿਲ ਜੂਗਾ। ਇਨਵੀਟੇਸ਼ਨ ਲੈਟਰ ਦੇ ਨਾਲ ਪਲੱਸ ਪੁਆਇੰਟ ਜ਼ਰੂਰ ਹੁੰਦਾ ਵਾ, ਪਰ ਵੀਜ਼ਾ ਸਿਰਫ ਤੇ ਸਿਰਫ ਤੁਹਾਡੇ ਡਾਕੂਮੈਂਟ ਦੇ ਬੇਸ ਤੇ ਡਿਸਾਈਡ ਕੀਤਾ ਜਾਂਦਾ ਵਾ ਕਿ ਮਿਲਣਾ ਜਾਂ ਨਹੀਂ ਮਿਲਣਾ। ਇਸ ਕਰਕੇ ਡਾਕੂਮੈਂਟ ਸੋਲਿਡ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਕਿਹੜਾ ਕਿਹੜਾ ਡਾਕੂਮੈਂਟ Tourist visa ਦੀ ਫਾਈਲ ਦੇ ਵਿੱਚ ਲੱਗਦਾ ਵਾ ਔਰ ਜਿਹੜੇ ਡਾਕੂਮੈਂਟ ਤੁਹਾਡੇ ਕੋਲ ਨਹੀਂ ਹੈਗੇ, ਉਹ ਤੁਸੀਂ ਕਿਵੇਂ ਨਵੇਂ ਰੈਡੀ ਕਰਕੇ ਫਾਈਲ ਦੇ ਵਿੱਚ ਲਾ ਸਕਦੇ ਹੋ ਜੈਨੂਅਨ ਤਰੀਕੇ ਦੇ ਨਾਲ, ਹਰ ਇੱਕ ਚੀਜ਼ ਦੀ ਜਾਣਕਾਰੀ ਤੁਹਾਨੂੰ ਅਸੀਂ ਆਪਣੀ ਅਲੱਗ-ਅਲੱਗ ਵੀਡੀਓ ਦੇ ਵਿੱਚ ਦੱਸ ਵੀ ਚੁੱਕੇ ਹਾਂ ਔਰ ਰੋਜ਼ ਦੇ ਰੋਜ਼ ਦੱਸਦੇ ਵੀ ਰਵਾਂਗੇ। ਜੇ ਤੁਹਾਡੇ ਮਨ ਦੇ ਵਿੱਚ Tourist visa ਦੀ ਫਾਈਲ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰੀਕੇ ਦਾ ਸਵਾਲ ਹੈਗਾ ਵਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਮੈਂ ਤੁਹਾਡੇ ਕਮੈਂਟ ਚੈੱਕ ਕਰਕੇ ਤੁਹਾਨੂੰ ਪ੍ਰੋਪਰਲੀ ਤੁਹਾਡੇ ਹਰ ਸਵਾਲ ਦਾ ਜਿਹੜਾ ਜਵਾਬ ਹੈਗਾ ਵਾ ਉਹ ਜ਼ਰੂਰ ਦਵਾਂਗਾ। ਬਾਕੀ ਜੇ ਤੁਸੀਂ ਸਾਡੇ ਥਰੂ ਆਪਣੀ ਫਾਈਲ ਨੂੰ ਅਪਲਾਈ ਕਰਾਉਣਾ ਚਾਹੁੰਦੇ ਹੋ ਜਾਂ ਫਾਈਲ ਦੇ ਬਾਰੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਸਾਨੂੰ ਡਾਇਰੈਕਟਲੀ 7617638138 ਦੇ ਉੱਪਰ ਕਾਲ ਜਾਂ ਫਿਰ WhatsApp message ਰਾਹੀਂ ਆਪਣੀ ਇਨਫੋਰਮੇਸ਼ਨ ਲੈ ਸਕਦੇ ਹੋ। ਜੇ ਕਾਲ ਨਹੀਂ ਪਿਕ ਕੀਤੀ ਜਾ ਰਹੀ ਤਾਂ ਪਲੀਜ਼ ਸਾਨੂੰ WhatsApp ਦੇ ਉੱਪਰ ਹੈਲੋ ਲਿਖ ਕੇ ਭੇਜ ਦਿਓ। ਜਿੰਨੀ ਜਲਦੀ ਤੋਂ ਜਲਦੀ ਹੋ ਸਕਿਆ ਅਸੀਂ ਤੁਹਾਡੇ ਨਾਲ ਕੰਟੈਕਟ ਕਰਾਂਗੇ ਔਰ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਪ੍ਰੋਵਾਈਡ ਕਰਾਂਗੇ। ਬਾਕੀ ਤੁਸੀਂ ਆਪਣਾ ਜਲਦੀ ਹਰ ਇੱਕ ਇਨਫੋਰਮੇਸ਼ਨ ਲੈਣ ਦੇ ਲਈ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਸਵਾਲ ਲਿਖ ਕੇ ਭੇਜੋ। ਤੁਹਾਡੇ ਸਵਾਲ ਦੇਖ ਕੇ ਤੁਹਾਨੂੰ ਨਾਲ ਦੇ ਨਾਲ ਹੀ ਰਿਪਲਾਈ ਦਿੱਤਾ ਜਾਏਗਾ।
ਬਾਕੀ ਹੋਰ ਕਿਸੇ ਵੀ ਤਰੀਕੇ ਦੀ ਜੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਆਪਣੇ Cousin ਦੇ ਕੋਲੋਂ ਸਪਾਂਸਰ ਮੰਗਵਾਉਣ ਦੇ ਰਿਲੇਟਡ, ਤਾਂ ਤੁਸੀਂ ਸਾਡੇ ਆਫਿਸ ਵੀ ਆ ਸਕਦੇ ਹੋ, ਸਾਨੂੰ ਕਾਲ ਵੀ ਕਰ ਸਕਦੇ ਹੋ। ਲਾਸਟ ਦੇ ਉੱਪਰ ਬਸ ਇਹ ਗੱਲ ਕਵਾਂਗਾ ਕਿ ਇਹ ਬਿਲਕੁਲ ਨਾ ਸੋਚੋ ਕਿ Cousin ਵਾ, ਸਕਾ ਭੈਣ ਭਰਾ ਹੋਊਗਾ, ਫੇਰ ਹੀ ਇਨਵੀਟੇਸ਼ਨ ਲੈਟਰ ਭੇਜ ਸਕਦਾ ਵਾ। ਇਨਵੀਟੇਸ਼ਨ ਲੈਟਰ ਤੁਹਾਨੂੰ ਕੋਈ ਵੀ ਭੇਜ ਸਕਦਾ ਵਾ, ਕਿਉਂਕਿ ਇਨਵੀਟੇਸ਼ਨ ਲੈਟਰ ਦੇ ਨਾਲ ਜਸਟ ਪਰਪਸ ਕਲੀਅਰ ਕੀਤਾ ਜਾਂਦਾ ਵਾ। ਤੁਹਾਡੇ ਬਾਹਰ ਜਾਣ ਦੀ ਜਿਹੜੀ ਕਹਾਣੀ ਬਣਾਈ ਜਾਂਦੀ ਆ, ਉਹਦੇ ਵਿੱਚ ਇਹ ਦੱਸਿਆ ਜਾਂਦਾ ਵਾ ਕਿ ਇਹ ਬੰਦਾ ਬਾਹਰ ਸਾਨੂੰ ਆਪਣੇ ਕੋਲ ਸੱਦਦਾ ਪਿਆ ਵਾ ਔਰ ਇਸ ਬੰਦੇ ਦੇ ਰੈਜ਼ੀਡੈਂਸ ਤੇ ਜਾ ਕੇ ਅਸੀਂ ਜਾ ਕੇ ਰੁਕਣਾ ਵਾ ਔਰ ਉਸ ਬੰਦੇ ਨੇ ਸਾਡੇ ਨਾਲ ਘੁੰਮਣਾ ਫਿਰਨਾ ਵਾ, ਟਾਈਮ ਸਪੈਂਡ ਕਰਨਾ ਵਾ। ਇਸ ਕਰਕੇ ਤੁਹਾਡੇ ਉਸ Cousin ਦੇ ਖਾਤੇ ਦੇ ਵਿੱਚ ਭਾਵੇਂ ਪੈਸੇ ਘੱਟ ਹੀ ਕਿਉਂ ਨਾ ਹੋਣ, ਫਿਰ ਵੀ ਉਹ ਤੁਹਾਨੂੰ ਬਾਹਰ ਸੱਦ ਸਕਦਾ ਵਾ, ਕਿਉਂਕਿ ਤੁਹਾਡੀ ਫਾਈਲ ਦੇ ਵਿੱਚ ਸਿਰਫ ਇਹ ਮੈਂਸ਼ਨ ਕੀਤਾ ਜਾਏਗਾ ਕਿ ਤੁਸੀਂ ਆਪਣਾ ਖਰਚਾ ਖੁਦ ਝੱਲੋਗੇ, ਨਾ ਕਿ ਤੁਹਾਡਾ Cousin। ਇਸ ਕਰਕੇ ਤੁਹਾਡੇ Cousin ਦੇ ਖਾਤੇ 'ਚ ਜੇ ਪੈਸੇ ਘੱਟ ਵੀ ਆ, ਭਾਵੇਂ ਉਹ ਸਟੱਡੀ ਵੀਜ਼ਾ ਤੇ ਵੀ ਆ, ਫਿਰ ਵੀ ਉਹ ਤੁਹਾਨੂੰ ਬਾਹਰ ਸੱਦ ਸਕਦਾ ਵਾ। ਬਾਕੀ ਆਪਣੇ Cousin ਦੇ ਕੋਲੋਂ ਇਨਵੀਟੇਸ਼ਨ ਲੈਟਰ ਮੰਗਵਾ ਕੇ ਜੇ ਫਾਈਲ ਅਪਲਾਈ ਕਰਾਉਣਾ ਚਾਹੁੰਦੇ ਹੋ, ਤਾਂ ਸਾਨੂੰ 7617638138 ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਧੰਨਵਾਦ।